ਕੰਮ ਦਾ ਭਾਜੀ ਮੈਨੂੰ ਸੈਲਰੀ ਵੀ ਜ਼ਿਆਦਾ ਕਹੀ ਸੀ, ਉਨੀ ਸੈਲਰੀ ਉੱਥੇ ਮੈਨੂੰ ਮਿਲੀ ਨਹੀਂ। ਤਾਂ ਮੈਂ ਭਾਜੀ ਫਿਰ ਬਿਮਾਰ ਹੁੰਦੀ ਹੁੰਦੀ ਜ਼ਿਆਦਾ ਉੱਥੇ ਬਿਮਾਰ ਹੋ ਗਈ, ਮੇਰੇ ਤੋਂ ਕੰਮ ਨਹੀਂ ਹੋਇਆ। ਹਾਂਜੀ। ਉਹ ਮੈਂ ਉਹਨਾਂ ਨੂੰ ਕਿਹਾ ਵੀ ਮੈਂ ਜਾਣਾ ਵਾਪਸ ਇੰਡੀਆ, ਮੇਰੇ ਤੋਂ ਕੰਮ ਨਹੀਂ ਹੋ ਰਿਹਾ ਹੈਗਾ। ਭਾਜੀ ਮਿੰਨਤਾਂ ਕਰ ਕਰਕੇ ਮੈਂ ਮੈਡੀਸਿਨ ਉਹਨਾਂ ਤੋਂ ਮੰਗਵਾਈ ਵੀ ਮੈਨੂੰ ਮੈਡੀਸਿਨ ਲਿਆ ਦਿਓ। ਕੰਮ ਨਹੀਂ ਹੁੰਦਾ ਹੈਗਾ, ਕੰਮ ਬਹੁਤ ਜ਼ਿਆਦਾ, ਉਹ ਇਨਸਾਨ ਨੂੰ ਇਨਸਾਨ ਨਹੀਂ ਸਮਝਦੇ ਹੈਗੇ।
ਜਿਹੜੇ ਮੁਲਕ ਗਏ ਸੀ, ਕੀ ਗੱਲਬਾਤ ਹੋਈ ਤੁਹਾਡੇ ਨਾਲ ਤੇ ਕੀ ਦੱਸਿਆ ਗਿਆ ਉੱਥੇ?
ਹਾਂਜੀ, ਸਤਿ ਸ਼੍ਰੀ ਅਕਾਲ ਭਾਜੀ। ਮੈਂ ਭਾਜੀ ਮਸਕਟ ਗਈ ਸੀ ਤੇ ਮੇਰੀ ਉੱਥੇ ਤਬੀਅਤ ਖਰਾਬ ਹੋ ਗਈ ਬਹੁਤ ਜ਼ਿਆਦਾ। ਮੇਰੇ ਪੇਟ ਵਿੱਚ ਇੱਦਾਂ ਦਰਦ, ਇਨਫੈਕਸ਼ਨ, ਤੇ ਮੇਰੇ ਤੋਂ ਫਿਰ ਕੰਮ ਨਹੀਂ ਹੋਇਆ। ਤੇ ਉਹ ਮੈਨੂੰ ਜਾਣੀ ਕਿ ਕਹਿੰਦੇ ਸੀ ਕੁਛ ਨਹੀਂ ਹੋਇਆ ਹੈਗਾ ਤੈਨੂੰ, ਕੰਮ ਕਰ ਉੱਠ ਕੇ। ਤੇ ਫਿਰ ਬਸ ਮੈਂ ਇੱਦਾਂ ਹੀ ਲੱਗੀ ਰਹਿੰਦੀ ਸੀ। ਫਿਰ ਜਦੋਂ ਜ਼ਿਆਦਾ ਨਹੀਂ ਕੰਮ ਹੋਇਆ ਤੇ ਵਾਪਸ ਫਿਰ ਮੈਂ ਇੱਧਰ ਨੂੰ ਆਉਣ ਦਾ ਕਿਹਾ ਵੀ ਮੈਂ ਇੰਡੀਆ ਜਾਣਾ। ਕਹਿੰਦੇ ਪੈਸੇ ਦੇ ਕੇ ਜਾ। ਮੈਂ ਕਿਹਾ ਵੀ ਮੈਂ ਕਿਸੇ ਤੋਂ ਪੈਸੇ ਲਏ ਨਹੀਂ ਹੈਗੇ, ਮੈਂ ਪੈਸੇ ਕਿੱਥੋਂ ਦੇਵਾਂ? ਹਾਂਜੀ। ਬਸ ਭਾਜੀ ਮੇਰੀ ਸਿਹਤ ਜ਼ਿਆਦਾ ਖਰਾਬ ਹੁੰਦੀ ਹੁੰਦੀ ਹੋ ਗਈ ਤਾਂ ਫਿਰ ਮੈਨੂੰ ਵਾਪਸ ਇੱਥੇ ਬਾਬਾ ਜੀ ਦੀ ਕਿਰਪਾ ਨਾਲ ਮੈਂ ਇੰਡੀਆ ਆਈ। ਹਾਂਜੀ, ਮੈਂ ਇਹ ਚਾਹੁੰਦੀ ਹਾਂ ਵੀ ਕਿਸੇ ਨੂੰ ਵੀ ਨਹੀਂ ਜਾਣਾ ਚਾਹੀਦਾ, ਕਿਉਂਕਿ ਉਹ ਇਨਸਾਨ ਨੂੰ ਇਨਸਾਨ ਨਹੀਂ ਸਮਝਦੇ ਹੈਗੇ। ਹਾਂਜੀ, ਆਪਾਂ ਨੂੰ ਨਹੀਂ ਜਾਣਾ ਚਾਹੀਦਾ ਹੈਗਾ ਬਾਹਰ ਲੇਡੀਜ਼ ਨੂੰ। ਹਾਂਜੀ, ਧੰਨਵਾਦ।
ਗਏ ਕਦੋਂ ਸੀਗੇ ਤੁਸੀਂ?
ਮੈਂ ਅਪ੍ਰੈਲ ਦੇ ਮਹੀਨੇ 2000, ਹਾਂਜੀ, 23 ਚ ਗਈ ਸੀ।
ਕੀ ਗੱਲਬਾਤ ਹੋਈ ਸੀ, ਕੀ ਕੰਮ ਦਾ ਕਿਹਾ ਗਿਆ ਸੀ?
ਕੰਮ ਦਾ ਭਾਜੀ ਮੈਨੂੰ ਸੈਲਰੀ ਵੀ ਜ਼ਿਆਦਾ ਕਹੀ ਸੀ, ਉਨੀ ਸੈਲਰੀ ਉੱਥੇ ਮੈਨੂੰ ਮਿਲੀ ਨਹੀਂ। ਤੇ ਜਿਹੜਾ ਮੇਰਾ ਏਜੰਟ ਸੀ ਉਹਨੇ ਮੈਨੂੰ ਸੈਲਰੀ 120 ਰਿਆਲ ਕਹੀ ਸੀ ਉੱਧਰਲੇ, ਉਹ ਮੈਨੂੰ ਮਿਲੀ ਨਹੀਂ ਉੱਧਰ ਜਾ ਕੇ। ਤੇ ਕੰਮ ਮੈਨੂੰ ਬਹੁਤ ਜ਼ਿਆਦਾ ਪਿਆ ਉੱਥੇ। ਹਾਂਜੀ, ਤੇ ਰੈਸਟ ਕੋਈ ਨਹੀਂ। ਤਾਂ ਮੈਂ ਭਾਜੀ ਫਿਰ ਬਿਮਾਰ ਹੁੰਦੀ ਹੁੰਦੀ ਜ਼ਿਆਦਾ ਉੱਥੇ ਬਿਮਾਰ ਹੋ ਗਈ, ਮੇਰੇ ਤੋਂ ਕੰਮ ਨਹੀਂ ਹੋਇਆ। ਹਾਂਜੀ, ਤੇ ਉਹ ਮੈਂ ਉਹਨਾਂ ਨੂੰ ਕਿਹਾ ਵੀ ਮੈਂ ਜਾਣਾ ਵਾਪਸ ਇੰਡੀਆ, ਮੇਰੇ ਤੋਂ ਕੰਮ ਨਹੀਂ ਹੋ ਰਿਹਾ ਹੈਗਾ। ਤੇ ਕਹਿੰਦੇ ਪੈਸੇ ਦੇ ਤਾਂ ਚਲੀ ਜਾ।
ਕੀ ਪੈਸੇ ਦਿੱਤੇ ਫਿਰ ਉਹਨਾਂ ਨੂੰ?
ਉਹਨਾਂ ਨੂੰ ਭਾਜੀ ਜਿੱਥੇ ਮੈਨੂੰ ਆਫਿਸ ਛੱਡ ਕੇ ਗਏ ਆ, ਉਹਨਾਂ ਨੇ ਮੇਰੇ ਪਤੀ ਕੋਲੋਂ 80,000 ਰੁਪਈਆ ਤੇ ਟਿਕਟ ਮੈਂ ਆਪਣੀ ਲਾ ਕੇ ਆਈ, ਫਿਰ ਮੈਂ ਟਿਕਟ ਵੀ ਮੰਗਵਾਈ 24,000 ਸ਼ਾਇਦ 23,000 ਦੀ। ਹਾਂਜੀ।
ਹੋਰ ਵੀ ਕਿਸੇ ਕਿਸਮ ਦਾ ਟੌਰਚਰ ਕਰਦੇ?
ਹਾਂਜੀ, ਬਸ ਕੋਈ ਰੈਸਟ ਨਹੀਂ ਵਗੈਰਾ ਨਹੀਂ, ਜਿੱਦਾਂ ਥੋੜਾ ਗਲਤ ਬੋਲਣਾ।
ਮਾਰ ਕੁੱਟ ਵੀ ਸੀ?
ਬਸ ਨਹੀਂ, ਇੱਦਾਂ ਦਾ ਤਾਂ ਨਹੀਂ ਭਾਜੀ ਕੁਛ ਮਾਰਿਆ ਨਹੀਂ, ਦਾ ਰੈਸਟ ਵਗੈਰਾ ਨਹੀਂ ਸੀ ਕੋਈ ਵੀ, ਬਸ ਕੰਮ ਕਰ, ਉੱਠ ਕੇ ਕੰਮ ਕਰ, ਜਦੋਂ ਸਿਹਤ ਖਰਾਬ ਸੀ ਵੀ ਕੰਮ ਕਰ, ਕੁਛ ਨਹੀਂ ਹੋਇਆ ਹੈਗਾ ਤੈਨੂੰ। ਹਾਂਜੀ।
ਕੰਮ ਕਰਾਉਂਦੇ ਕੀ ਹਾਊਸਮੇਟ ਦੇ?
ਹਾਂਜੀ, ਘਰ ਦਾ ਸਾਰਾ ਹੀ ਕੰਮ ਵੀ, ਚਾਹੇ 1 ਵਜੇ ਚਾਹੇ 12 ਵਜੇ ਰਾਤ ਦੇ ਵੀ, ਸਾਰਾ ਫਿਨਿਸ਼ ਕਰਕੇ ਸੌਣਾ ਕੰਮ।
ਇੱਥੋਂ ਵੀ ਇਹ ਕਿਹਾ ਗਿਆ ਸੀ ਕਿ ਹਾਊਸਮੇਟ ਦਾ ਹੀ ਕੰਮ ਕਰਨਾ ਜਾ ਕੇ ਉੱਥੇ?
ਹਾਂਜੀ, ਪਰ ਇੱਥੋਂ ਸਿਰਫ ਜਿੱਦਾਂ ਦੋ ਕੁ ਕੰਮ ਕਿਹਾ ਸੀ ਭਾਜੀ, ਇੱਦਾਂ ਘਰ ਦਾ ਬਹੁਤ ਜ਼ਿਆਦਾ ਕੰਮ ਕਰਵਾਉਂਦੇ ਸੀਗੇ। ਹਾਂਜੀ, ਕਾਫੀ ਭਾਰੀਆਂ ਭਾਰੀਆਂ ਚੀਜ਼ਾਂ ਚੱਕਣ ਨੂੰ ਕਹਿ ਦੇਣਾ। ਮੈਂ ਕਿਹਾ ਵੀ ਮੇਰੇ ਤੋਂ ਨਹੀਂ ਇਹ ਚੱਕ ਹੁੰਦੀਆਂ ਹੈਗੀਆਂ, ਵੀ ਮੇਰੇ ਪੇਨ ਹੁੰਦੀ ਆ ਪੇਟ ਵਿੱਚ। ਤੇ ਪਰ ਨਹੀਂ, ਕੁਛ ਨਹੀਂ ਇੱਦਾਂ ਦਾ, ਮਤਲਬ ਕਹਿੰਦੇ ਕੁਛ ਨਹੀਂ ਹੋਇਆ ਹੈਗਾ ਤੈਨੂੰ, ਕੋਈ ਮੈਡੀਸਿਨ ਨਹੀਂ। ਭਾਜੀ ਮਿੰਨਤਾਂ ਕਰ ਕਰਕੇ ਮੈਂ ਮੈਡੀਸਿਨ ਉਹਨਾਂ ਤੋਂ ਮੰਗਵਾਈ ਵੀ ਮੈਨੂੰ ਮੈਡੀਸਿਨ ਲਿਆ ਦਿਓ।
ਉੱਥੋਂ ਦੇ ਹਾਲਾਤ ਕੀ ਨੇ? ਕਿੰਨੀਆਂ ਕੁ ਹੋਰ ਲੜਕੀਆਂ ਜਾਂ ਔਰਤਾਂ ਉੱਥੇ ਹਲੇ ਵੀ ਸਟਕ ਹੋਣਗੀਆਂ ਜਿਹੜੀਆਂ ਵਾਪਸ ਜਾਣ ਦੀ ਚਾਹਨਾ ਰੱਖਦੀਆਂ?
ਹਾਂਜੀ ਭਾਜੀ, ਕੰਮ ਨਹੀਂ ਹੁੰਦਾ ਹੈਗਾ, ਕੰਮ ਬਹੁਤ ਜ਼ਿਆਦਾ, ਉਹ ਇਨਸਾਨ ਨੂੰ ਇਨਸਾਨ ਨਹੀਂ ਸਮਝਦੇ ਹੈਗੇ। ਹਾਂਜੀ।
ਕਿੰਨੀਆਂ ਕੁ ਔਰਤਾਂ ਹੋਰ ਉੱਥੇ ਫਸੀਆਂ?
ਕਾਫੀ ਆ ਭਾਜੀ। ਜਿੱਥੇ ਮੈਂ ਸੀ ਆਫਿਸ 'ਚ ਉਦੋਂ ਤਾਂ ਹੈਗੀਆਂ ਸੀ, ਹਾਂਜੀ, 10-12 ਜਣੀਆਂ ਤਾਂ ਹੈ ਸੀ ਆਫਿਸ ਵਿੱਚ।
ਚਾਹੁੰਦੇ ਵਾਪਸ ਆਉਣਾ?
ਹਾਂਜੀ, ਹਾਂਜੀ।
ਅੱਜ ਵਿਸ਼ੇਸ਼ ਤੌਰ ਤੇ ਖਾਸ ਕਰ ਜਿਹੜੇ ਸਾਡੇ ਭੈਣ ਭਰਾ, ਖਾਸ ਕਰਕੇ ਜਿਹੜੇ ਪਿੰਡਾਂ ਦੇ ਵਿੱਚ ਆ, ਉਹਨਾਂ ਪਿੰਡਾਂ ਵਿੱਚ ਜਾ ਕੇ ਕੁਝ ਏਜੰਟ ਜਿਹੜੇ ਹੈਗੇ ਆ, ਉਹਨਾਂ ਨੂੰ ਗੁੰਮਰਾਹ ਕਰਕੇ ਝੂਠਾ ਝਾਂਸਾ ਦੇ ਕੇ ਵੀ ਤੁਹਾਨੂੰ ਇੰਨੇ ਹਜ਼ਾਰ ਰੁਪਈਆ ਅਸੀਂ ਮਹੀਨੇ ਦੀ ਤਨਖਾਹ ਦੇਵਾਂਗੇ, ਤੂੰ ਮਸਕਟ 'ਚ ਤੈਨੂੰ ਭੇਜ ਦਿੰਦੇ ਆ, ਤੈਨੂੰ ਸਾਊਦੀ ਅਰਬ 'ਚ ਭੇਜ ਦਿੰਦੇ ਆ। ਸੋ ਗਰੀਬ ਜਿਹੜਾ ਹੈਗਾ, ਉਹਦੇ ਮਨ 'ਚ ਹੁੰਦਾ ਵੀ ਚਲੋ ਮੇਰਾ ਪਰਿਵਾਰ ਜਿਹੜਾ ਹੈ ਉਹਦਾ ਰੋਟੀ ਪਾਣੀ ਚੱਲ ਜੂਗਾ ਤੇ ਉਹਦੇ ਨਾਲ ਚਾਰ ਪੈਸੇ ਜਿਹੜੇ ਹੈਗੇ ਆ ਉਹਦੇ ਬੱਚਿਆਂ ਦੇ ਵਾਸਤੇ, ਉਹਨਾਂ ਨੂੰ ਪੜ੍ਹਾ ਲਾਂਗੇ ਜਾਂ ਕੁਛ ਘਰ ਦੇ ਖਰਚੇ ਵਾਸਤੇ, ਉਹ ਭੇਜ ਦਿੰਦੇ ਆ। ਪਰ ਉੱਥੇ ਜੋ ਹੁੰਦਾ ਉਹ ਆਪਾਂ ਲਗਾਤਾਰ ਦੇਖਦੇ ਰਹੇ, ਅੱਗੇ ਵੀ ਤੁਹਾਨੂੰ ਇਸ ਵਿਸ਼ੇ ਦੇ ਉੱਤੇ ਜਾਣਕਾਰੀਆਂ ਦਿੱਤੀਆਂ। ਤੇ ਤਕਰੀਬਨ 90 ਤੋਂ ਵੱਧ ਜਿਹੜੀਆਂ ਲੜਕੀਆਂ ਸੀ ਮਸਕਟ, ਓਮਾਨ ਜਾਂ ਜਿਹੜੇ ਹੈ ਸਾਊਦੀ ਅਰਬ ਜਾਂ ਵੱਖ-ਵੱਖ ਮੁਲਕਾਂ ਚੋਂ, ਉਹ ਵਾਪਸ ਆ ਚੁੱਕੀਆਂ। ਸੋ ਇਹ ਤਿੰਨ ਲੜਕੀਆਂ ਹੁਣ ਫਿਰ ਕੁਝ ਦਿਨਾਂ ਦੇ ਵਿੱਚ ਵਾਪਸ ਆਈਆਂ, ਜਿਹਦੇ 'ਚ ਇੱਕ ਲੜਕੀ ਸਾਊਦੀ ਅਰਬ ਤੋਂ, ਦੋ ਲੜਕੀਆਂ ਜਿਹੜੀਆਂ ਹੈ ਮਸਕਟ ਤੋਂ, ਓਮਾਨ ਤੋਂ ਜਿਹੜੀਆਂ ਹੈਗੀਆਂ ਉਹ ਵਾਪਸ ਆਈਆਂ। ਸੋ ਇਹਨਾਂ ਦੇ ਪਰਿਵਾਰਾਂ ਦੀ ਜਿਹੜੀ ਹੈਗੀ ਹੈ, ਜਿੱਥੇ ਏਜੰਟਾਂ ਨੇ ਲੁੱਟ ਕੀਤੀ, ਇੱਥੋਂ ਤੱਕ ਕਿ ਵਾਪਸ ਲਿਆਉਣ ਵਾਸਤੇ ਵੀ ਪੈਸੇ ਲੈ ਲਏ, ਪਰ ਫਿਰ ਵੀ ਉਹਨਾਂ ਨੂੰ ਵਾਪਸ ਨਾ ਭੇਜਿਆ। ਜਦੋਂ ਸਾਡੇ ਕੋਲ ਕੰਪਲੇਂਟ ਆਈ ਤੇ ਬੱਚੀਆਂ ਜਿਹੜੀਆਂ ਹੈਗੀਆਂ ਉਹਨਾਂ ਨੇ ਤੇ ਵਾਪਸ ਆਪ ਘਰ ਆਈਆਂ। ਇਹਨਾਂ ਨੂੰ ਅਸੀਂ ਪਰਿਵਾਰ ਨੂੰ ਵਧਾਈ ਦਿੰਦੇ ਹਾਂ ਕਿ ਆਪਣੇ ਬੱਚਿਆਂ 'ਚ ਵਾਪਸ ਆ ਗਿਆ। ਪਰ ਅਸੀਂ ਸਮਾਜ ਨੂੰ ਇਹਦੀ ਦੁਹਾਈ ਦਿੰਦੇ ਹਾਂ ਵੀ ਤੁਸੀਂ ਇਹ ਕੰਮ ਨਾ ਕਰੋ, ਪੈਸਿਆਂ ਦੀ ਜਿਹੜੀ ਹੈਗੀ ਹੈ ਇਹਨਾਂ ਮੁਲਕਾਂ 'ਚ ਨਾ ਭੇਜੋ, ਜਿੱਥੇ ਲੜਕੀਆਂ ਦੀ ਕਦਰ ਨਹੀਂ, ਜਿੱਥੇ ਲੜਕੀਆਂ ਦਾ ਸਨਮਾਨ ਨਹੀਂ, ਜਿੱਥੇ ਲੜਕੀਆਂ ਸੁਰੱਖਿਅਤ ਨਹੀਂ। ਸੋ ਆਹ ਜਿੰਨੀਆਂ ਵੀ ਲੜਕੀਆਂ ਵਾਪਸ ਆਈਆਂ, ਇਹ ਸਾਰੀਆਂ ਇਹਨਾਂ ਮੁਲਕਾਂ ਦੇ ਵਿੱਚੋਂ ਹੀ ਵਾਪਸ ਆਈਆਂ। ਸੋ ਅਸੀਂ ਕਹਿੰਦੇ ਕਿ ਹਾਂ, ਗਰੀਬੀ ਆ, ਕਈ ਵਾਰ ਸੋਚਦੇ ਆ, ਗੁੰਮਰਾਹ ਹੋ ਜਾਂਦੇ ਆ। ਤੁਹਾਨੂੰ ਇਹ ਦੱਸਣ ਦਾ ਮਤਲਬ ਵੀ ਇਹੀ ਆ ਕਿ ਇਹ ਗੱਲ ਲੋਕਾਂ ਵਿੱਚ ਜਾਵੇ ਕਿ ਜੇ ਕੋਈ ਸਾਨੂੰ ਏਜੰਟ ਜਿਹੜਾ ਹੈ, ਜਾਂ ਤਾਂ ਉਹ ਰੈਕੋਗਨਾਈਜ਼ ਹੋਵੇ, ਰਜਿਸਟਰਡ ਹੋਵੇ, ਉਹਦੀ ਜਿਹੜਾ ਹੈ ਆਫਿਸ ਉਹਦਾ ਹੋਵੇ। ਸੋ ਉਹ ਉਹਦੇ ਰਾਹੀਂ ਫਿਰ ਵੀ ਜਿਹੜਾ ਹੈਗਾ ਵਰਕ ਪਰਮਿਟ ਤੇ ਜਾਓ ਜਾਂ ਜਿਹੜਾ ਹੈ ਉਹਦੀ ਬਿਨਾਂ ਜਿਹੜਾ ਹੈਗਾ ਇਸ ਤਰ੍ਹਾਂ ਪਿੰਡਾਂ ਦੇ ਵਿੱਚ ਏਜੰਟ ਬਣ ਕੇ ਇੱਕ ਦੂਸਰੇ ਕੋਲ ਪੈਸੇ ਖਾ ਲੈਂਦੇ ਆ। 2 ਮਹੀਨੇ ਦੇ ਵਾਸਤੇ ਦੁਬਈ ਲੈ ਜਾਂਦੇ ਆ, ਜਿਹਦੇ ਤੇ 5-7 ਹਜ਼ਾਰ ਰੁਪਇਆ ਖਰਚ ਹੁੰਦਾ। ਉੱਥੇ ਕੋਈ ਨਾ ਕੋਈ ਉੱਥੇ ਜਿਹੜਾ ਹੈਗਾ ਘਰ ਇਹੋ ਜਿਹਾ ਭਾਲਦੇ ਆ ਜਿਹਨੂੰ ਬੰਦੇ ਦੀ ਲੋੜ ਹੁੰਦੀ ਹੈ, ਤੇ ਉਹਨੂੰ ਉਹਦੇ ਕੋਲ ਪੈਸੇ ਲੈ ਕੇ ਲੜਕੀਆਂ ਨੂੰ ਉਹਨਾਂ ਦੇ ਨਾਲ ਭੇਜ ਦਿੰਦੇ ਆ। ਫਿਰ ਉਹਨਾਂ ਨੇ ਤਾਂ ਪੈਸੇ ਦਿੱਤੇ ਹੁੰਦੇ ਆ, ਪੈਸੇ ਏਜੰਟ ਖਾ ਜਾਂਦਾ, ਤੇ ਜਦੋਂ ਉਹਨਾਂ ਨੂੰ ਤਨਖਾਹ ਨਹੀਂ ਮਿਲਦੀ ਤੇ ਫਿਰ ਜਿਹੜਾ ਗਰੀਬ ਆ ਉਹ ਕਰੇ ਕੀ? ਸੋ ਉੱਥੇ ਨਾਲ ਕੁੱਟਮਾਰ ਵੀ ਹੁੰਦੀ ਹੈ, ਹਿੰਸਾ ਵੀ ਹੁੰਦੀ ਹੈ, ਹਰ ਤਰ੍ਹਾਂ ਦੇ ਜਿਹੜੇ ਹੈਗੇ ਆ ਇਹ ਉਹਨਾਂ ਦਾ ਜਿਹੜਾ ਕਰੋਪ ਆ, ਇਹ ਲੜਕੀਆਂ ਝੱਲਦੀਆਂ। ਸਾਡੀ ਹੱਥ ਜੋੜ ਕੇ ਬੇਨਤੀ ਹੈ ਕਿ ਆਪਣੀਆਂ ਬੱਚੀਆਂ ਨੂੰ ਇਹਨਾਂ ਮੁਲਕਾਂ ਦੇ ਵਿੱਚ ਨਾ ਭੇਜੋ, ਤੇ ਭੇਜੋ ਤਾਂ ਉਹ ਜਿਹੜੇ ਹੈਗੇ ਆ ਵਧੀਆ ਏਜੰਟ, ਜਿਹੜੇ ਤੁਹਾਨੂੰ ਜਿਹੜੇ ਏਜੰਟਾਂ ਰਾਹੀਂ, ਏਜੰਸੀ ਰਾਹੀਂ, ਇਹ ਸਰਕਾਰ ਦੇ ਰਾਹੀਂ ਜਿਹੜੀਆਂ ਏਜੰਸੀਆਂ ਉਹਨਾਂ ਰਾਹੀਂ ਜਿਹੜਾ ਬੰਦਾ ਜਾਂਦਾ, ਉਹਦਾ ਜਿਹੜੀ ਹੈ ਕਦਰ ਹੁੰਦੀ ਹੈ, ਉਹਦੀ ਵੈਲਿਊ ਹੁੰਦੀ ਹੈ, ਉਹਨੂੰ ਇਗਨੋਰ ਨਹੀਂ ਕਰ ਸਕਦਾ ਕੋਈ। ਪਰ ਜਦੋਂ ਅਸੀਂ ਇਹ ਦੋ ਨੰਬਰ ਦੇ ਵਿੱਚ ਆਪ ਹੀ ਚੱਲ ਜਾਂਦੇ ਆ, ਉੱਥੇ ਫਸ ਜਾਂਦੇ ਆ, ਫਿਰ ਤਸੀਹੇ ਵੀ ਝੱਲਦੇ ਆ। ਸੋ ਪਿੱਛੇ ਪਰਿਵਾਰ ਉਜੜ ਜਾਂਦਾ, ਜਿਹੜੇ ਪੈਸੇ ਤਿਆਰ ਹੁੰਦੇ ਆ, ਪਹਿਲਾਂ ਏਜੰਟਾਂ ਨੇ ਲਏ ਹੁੰਦੇ ਆ। ਬਹੁਤ ਇਹੋ ਜਿਹੇ ਕੇਸ ਅਸੀਂ ਦੇਖੇ ਆ। ਸੋ ਸਾਡੀ ਹੱਥ ਜੋੜ ਕੇ ਬੇਨਤੀ ਹੈ, ਜਿਹਨੇ ਵੀ ਬਾਹਰ ਜਾਣਾ, ਸਾਡੇ ਨੌਜਵਾਨ ਵੀ ਬਾਹਰ ਜਾ ਕੇ ਏਜੰਟਾਂ ਦੇ ਚਾਸੇ ਚੜ੍ਹ ਕੇ ਕਿਤੇ ਨਾ ਕਿਤੇ ਜਾ ਕੇ ਫਸ ਜਾਂਦੇ ਆ। ਹੁਣ ਵੀ ਕੁਝ ਬੱਚੇ ਜਿਹੜੇ ਹੈ ਸਾਡੇ ਬਾਹਰ ਫਸੇ ਆ, ਜਿਨ੍ਹਾਂ ਚੋਂ ਇੱਕ ਆਇਆ ਹਜੇ, ਬਾਕੀ ਉੱਥੇ ਰੁਕੇ ਹੋਏ ਆ। ਸੋ ਇਸ ਵਾਸਤੇ ਏਜੰਟਾਂ ਦੇ ਪਿੱਛੇ ਲੱਗ ਕੇ ਇਸ ਤਰ੍ਹਾਂ ਨਾ ਦੌੜੋ। ਇੱਥੇ ਵੀ ਅਸੀਂ ਬਹੁਤ ਕੰਮ ਕਰ ਸਕਦੇ ਹਾਂ। ਵਾਹਿਗੁਰੂ ਨੇ ਇਸ ਧਰਤੀ ਨੂੰ, ਪੰਜਾਬ ਦੀ ਧਰਤੀ ਨੂੰ ਬਹੁਤ ਬਰਕਤਾਂ ਬਖਸ਼ਿਸ਼ਾਂ ਦਿੱਤੀਆਂ। ਇੱਥੇ ਅਸੀਂ ਭੁੱਖਾ ਨਹੀਂ ਮਰਦੇ, ਪਰ ਇਸ ਤਰੀਕੇ ਦੇ ਨਾਲ ਜਿਹੜਾ ਬਾਹਰ ਜਾਣਾ ਜਿਹੜਾ ਹੈ ਉਹ ਠੀਕ ਨਹੀਂ। ਸੋ ਇਹਦੇ ਵਾਸਤੇ ਅਸੀਂ ਸਾਰਿਆਂ ਨੂੰ ਰਿਕੁਐਸਟ ਕਰਦੇ ਹਾਂ।
ਕਿੰਨੀਆਂ ਲੜਕੀਆਂ ਦੀ ਜਿਹੜੀ ਹੁਣ ਵਾਪਸੀ ਹੋਈ?
ਹੁਣ ਇਹ ਤਿੰਨ ਲੜਕੀਆਂ, ਇੱਕ ਹੁਸ਼ਿਆਰਪੁਰ ਤੋਂ ਆ, ਇੱਕ ਅੰਮ੍ਰਿਤਸਰ ਤੋਂ ਆ, ਇੱਕ ਕਪੂਰਥਲੇ ਤੋਂ ਆ।
ਤੇ ਕਿੱਥੇ ਸਟਕ ਸੀਗੀਆਂ?
ਹੈਂ? ਇੱਕ ਲੜਕੀ, ਦੋ ਮਸਕਟ ਸੀ ਤੇ ਇੱਕ ਸਾਊਦੀ ਅਰਬ ਸੀ।
ਸਿਲਸਿਲਾ ਕਿਤੇ ਨਾ ਕਿਤੇ ਬਾਬਾ ਜੀ ਫੇਲੀਅਰ ਕਿਸਮ ਦੇ ਸਰਕਾਰ ਦਾ ਜਾਂ
ਨਹੀਂ, ਸਰਕਾਰ ਦਾ ਇਸ ਤਰ੍ਹਾਂ ਸੀ ਵੀ ਸਾਡਾ ਪ੍ਰਸ਼ਾਸਨ ਦੇ ਨਾਲ ਅੱਗੇ ਪੁਲਿਸ ਨੂੰ ਵੀ ਮਿਲਿਆ। ਕੋਈ ਜਦੋਂ ਜਾਂਦਾ ਉਦੋਂ ਤਾਂ ਕੋਈ ਦੱਸਦਾ ਨਹੀਂਗਾ ਤੁਹਾਨੂੰ। ਜੇ ਹੋਵੇ ਏਜੰਟ ਵੀ ਕਹਿ ਦਿੰਦਾ ਵੀ ਦੱਸਿਓ ਨਾ, ਕੋਈ ਕੰਮ ਤੁਹਾਡਾ ਰਾਹ 'ਚ ਨਾ ਰੋਕ ਦੇਵੇ, ਅਸੀਂ ਦੱਸਦੇ ਨਹੀਂ। ਪਰ ਜਦੋਂ ਉੱਥੇ ਫਸ ਜਾਂਦੇ ਆ ਫਿਰ ਪਤਾ ਲੱਗਦਾ, ਫਿਰ ਹੁਣ ਉੱਥੇ ਕੀ ਕਰ ਸਕਦੇ ਆ? ਉਹਦੇ ਵਾਸਤੇ ਅਸੀਂ ਸਾਰੀਆਂ ਜਿੰਨੇ ਵੀ ਹੈਗੇ ਇਹਨਾਂ ਕੋਲ ਕੇਸ ਵੀ ਰਜਿਸਟਰਡ ਕਰਾਉਂਦੇ ਆ ਵੀ ਉਹਨਾਂ ਤੇ ਕੇਸ ਵੀ ਕਰੋ। ਉਹ ਕੋਈ ਨਾ ਕੋਈ ਜਿਹੜਾ ਹੈਗਾ, ਜਿਸ ਤਰ੍ਹਾਂ ਹੁਣ ਨਾਂ ਜਿਹੜੇ ਦੱਸਦੇ ਆ, ਪਤਾ ਨਹੀਂ ਉਹ ਨਾਂ ਸਹੀ ਹੁੰਦੇ ਆ ਜਾਂ ਕੀ ਆ, ਉਹਦੇ ਪਿੱਛੇ ਕੌਣ ਆ। ਇਹ ਬਹੁਤ ਵੱਡੇ ਰੈਕਟ ਆ ਜਿਹਦੇ ਵਿੱਚ ਪੰਜਾਬ ਦੇ ਤਾਂ ਆਪਾਂ ਜਿਹੜੇ ਸਾਹਮਣੇ ਆਉਂਦੇ ਆ, ਹੋਰ ਸਟੇਟਾਂ ਦੇ ਦੱਸਦੇ, ਹੋਰ ਮੁਲਕਾਂ ਦੇ ਬੱਚੇ ਵੀ ਉੱਥੇ ਇਸ ਤਰ੍ਹਾਂ ਫਸਦੇ ਆ।